ਹੁਸ਼ਿਆਰਪੁਰ ਜ਼ਿਲ੍ਹੇ ਦੇ ਗੜਦੀਵਾਲਾ ਵਿਖੇ ਜਿਹੜੇ ਨਿਸ਼ਾਨ ਸਿੰਘ ਨਾਮ ਦੇ ਕਬੱਡੀ ਖਿਡਾਰੀ ਨੂੰ ਕੁਝ ਬੰਦਿਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਉਸ ਬਾਰੇ ਕਿਹਾ ਜਾ ਰਿਹਾ ਹੈ ਕਿ ਇਹ ਕਤਲ ਵਿੱਚ ਹੁਣ ਕੁਝ ਬਾਦਲ ਦਲ ਦੇ ਬੰਦਿਆਂ ਦਾ ਨਾਮ ਸਾਹਮਣੇ ਆ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨਿਸ਼ਾਨ ਸਿੰਘ ਗੈਰ ਸਮਾਜਿਕ ਕਾਰਵਾਈਆਂ ਵਿੱਚ ਹਿੱਸਾ ਲੈਂਦਾ ਰਿਹਾ ਹੈ। ਪੁਲਿਸ ਨੇ ਇਸ ਵਾਕਿਏ ਸੰਬੰਧੀ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਅਤੇ ਕੁੱਲ ਅੱਠ ਬੰਦਿਆਂ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਜਿਸ ਵੇਲੇ ਨਿਸ਼ਾਨ ਸਿੰਘ ਉੱਤੇ ਹਮਲਾ ਕੀਤਾ ਗਿਆ, ਉਸ ਵੇਲੇ ਉਹ ਆਪਣੀ ਪਤਨੀ ਨਾਲ ਗੱਡੀ ਵਿੱਚ ਸਵਾਰ ਹੋ ਕੇ ਆਪਣੇ ਘਰ ਜਾ ਰਿਹਾ ਸੀ। ਇਸ ਦੌਰਾਨ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦੀ ਗੱਡੀ ਰੋਕ ਕੇ ਉਹਨਾਂ ਉੱਤੇ ਹਮਲਾ ਕੀਤਾ ਅਤੇ ਗੋਲੀ ਮਾਰ ਕੇ ਕਤਲ ਕਰ ਦਿੱਤਾ।
ਸਤਨਾਮ ਸਿੰਘ ਪੁੱਤਰ ਸੰਪੂਰਨ ਸਿੰਘ ਨੇ, ਵਾਸੀ ਖੁਰਦਾ ਨੇ ਸਾਡੇ ਕੋਲ ਬਿਆਨ ਤਹਿਰੀਰ ਕਰਾਇਆ ਵੀ ਉਹਦਾ ਉਹ ਸਮੇਤ ਭਰਾ ਆਪਣੇ ਇੱਥੇ ਰਿਸ਼ਤੇਦਾਰੀ 'ਚ ਆਇਆ ਸੀ, ਜਿੱਥੇ ਜੱਟ ਮੁਹੱਲੇ 'ਚ ਕੁਛ ਬੰਦਿਆਂ ਨੇ, ਕੁਛ ਬਾਈ ਨੇਮ ਬੰਦੇ ਆ, ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਰੋਕ ਕੇ ਅਤੇ ਉਹਨਾਂ 'ਤੇ ਅਟੈਕ ਕੀਤਾ ਅਤੇ ਜਿਸ ਨਾਲ ਲੜਾਈ ਦੌਰਾਨ ਉਹਦੇ ਭਰਾ ਨਿਸ਼ਾਨ ਸਿੰਘ ਸ਼ਾਨੇ ਦੇ ਗੋਲੀ ਮਾਰੀ, ਜਿਸ ਦੀ ਹਸਪਤਾਲ ਜਾਂਦਿਆਂ ਰਾਹ 'ਚ ਡੈਥ ਹੋ ਗਈ ਆ, ਜਿਸ 'ਚ ਐਫ ਆਈ ਆਰ ਨੰਬਰ ਉਨਤਾਲੀ ਅੰਡਰ ਸੈਕਸ਼ਨ ਤਿੰਨ ਸੌ ਦੋ, ਇਕਤਾਲੀ, ਚਾਰ ਸੌ ਸਤਾਈ, ਪੱਚੀ ਚੁਰੰਜਾ ਉਣਾਹਠ ਦਰਜ ਰਜਿਸਟਰ ਕਰ ਲਈ ਗਈ ਆ।
ਇਸ ਪੂਰੇ ਮਾਮਲੇ ਉੱਤੇ ਅਸੀਂ ਗੱਲ ਕਰਦੇ ਹਾਂ ਹੁਸ਼ਿਆਰਪੁਰ ਤੋਂ ਸਾਡੇ ਪੱਤਰਕਾਰ ਨਿਪੁੰਨ ਸ਼ਰਮਾ ਦੇ ਨਾਲ। ਨਿਪੁੰਨ, ਇਹ ਦੱਸੋ ਕਿ ਕਬੱਡੀ ਖਿਡਾਰੀ ਨਿਸ਼ਾਨ ਸਿੰਘ ਦੇ ਕਤਲ ਲਈ ਜ਼ਿੰਮੇਵਾਰ ਲੋਕਾਂ ਵਿੱਚ ਬਾਦਲ ਦਲ ਦੇ ਇੱਕ ਸਥਾਨਕ ਆਗੂ ਦਾ ਨਾਮ ਆ ਰਿਹਾ ਹੈ, ਇਹ ਗੱਲ ਕਿੱਥੋਂ ਤੱਕ ਸਹੀ ਹੈ ਤੇ ਜਿਹੜੇ ਕੁੱਲ ਅੱਠ ਲੋਕ ਜਿਨ੍ਹਾਂ ਉੱਤੇ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ, ਉਹ ਕੌਣ ਨੇ?
ਜੀ ਜਸਲੀਨ, ਬਿਲਕੁਲ ਪਰਸੋਂ ਦੇਰ ਰਾਤ ਦਾ ਇਹ ਜਿਹੜਾ ਵਾਕਿਆ ਸੀਗਾ, ਜਿਸ ਵੇਲੇ ਨਿਸ਼ਾਨ ਸਿੰਘ ਜੋ ਕਿ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਵੀ ਸੀਗਾ, ਜਿਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀਗੀ, ਤੇ ਕੱਲ ਜਾਂਚ ਦੇ ਦੌਰਾਨ ਪੁਲਿਸ ਨੂੰ ਇਹ ਗੱਲ ਸਾਹਮਣੇ ਨਜ਼ਰ ਆਈ ਸੀਗੀ ਕਿ ਜਿਹੜੇ ਅੱਠ ਵਿਅਕਤੀਆਂ ਨੇ ਇਸ ਨੂੰ ਘੇਰ ਕੇ ਗੱਡੀ ਦੇ ਵਿੱਚੋਂ ਨਿਕਾਲ ਕੇ ਗੋਲੀ ਮਾਰੀ ਆ, ਉਹਨਾਂ ਦੇ ਵਿੱਚ ਇੱਕ ਯੂਥ ਅਕਾਲੀ ਦਲ ਦਾ, ਜੋ ਇੱਥੇ ਦਾ ਜ਼ਿਲ੍ਹਾ ਹੁਸ਼ਿਆਰਪੁਰ ਦੀ ਨੁਮਾਇੰਦਗੀ ਕਰਦਾ ਇੱਕ ਵਿਅਕਤੀ ਹੈ, ਰਾਜਵਿੰਦਰ ਸਿੰਘ ਰਾਜਾ ਨਾਮ ਦਾ ਵਿਅਕਤੀ ਹੈ, ਟਾਂਡਾ ਹਲਕੇ ਤੋਂ ਨੁਮਾਇੰਦਗੀ ਕਰਦਾ ਹੈ ਯੂਥ ਅਕਾਲੀ ਦਲ ਦੀ, ਉਹ ਉਸ ਦਾ ਨਾਮ ਇਸ ਦੇ ਵਿੱਚ ਆਇਆ ਸੀਗਾ। ਉਹ ਜਿਹੜਾ ਵਜ੍ਹਾ ਲੜਾਈ ਦੀ ਦੱਸੀ ਜਾ ਰਹੀ ਹੈ ਪੁਲਿਸ ਦੇ ਸੂਤਰਾਂ ਮੁਤਾਬਕ, ਉਹ ਇੱਕ ਜ਼ਮੀਨੀ ਵਿਵਾਦ ਚੱਲ ਰਿਹਾ ਸੀਗਾ, ਜਿਸ ਦੇ ਪਿੱਛੇ ਕਾਫੀ ਦੇਰ ਤੋਂ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਸੀ ਔਰ ਜਿਸ ਦਾ ਇਹਨਾਂ ਨੇ ਬਦਲਾ ਲੈਣ ਦੇ ਲਈ ਇਸ ਕਬੱਡੀ ਖਿਡਾਰੀ ਨੂੰ ਗੋਲੀ ਮਾਰਤੀ ਸੀ। ਜੀ
ਜੀ, ਜਿਹੜੇ ਕਬੱਡੀ ਖਿਡਾਰੀ ਹੈਗੇ ਇਹਨਾਂ ਦੇ ਨਾਲ ਉਹਨਾਂ ਦੀ ਪਤਨੀ ਵੀ ਸਵਾਰ ਸਨ ਉਸ ਗੱਡੀ ਵਿੱਚ ਜਦੋਂ ਹਮਲਾ ਕੀਤਾ ਗਿਆ, ਉਹਨਾਂ ਨੇ ਕੋਈ ਗੱਲ ਕੀਤੀ ਹੈ ਇਸ ਪੂਰੇ ਹਾਦਸੇ ਬਾਰੇ?
ਜੀ ਬਿਲਕੁਲ ਜਸਲੀਨ, ਇਸ ਘਟਨਾ ਤੋਂ ਬਾਅਦ ਉਹ ਤਾਂ ਬਿਲਕੁਲ ਹੀ ਆਪਣੇ ਆਪ ਦੇ ਵਿੱਚ ਇਸ ਵੇਲੇ ਨਹੀਂ ਹੈ। ਉਹ ਪੁਲਿਸ ਨੇ ਹੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਇਹ ਜਾਂਚ ਸ਼ੁਰੂ ਕੀਤੀ ਸੀਗੀ। ਉਹ ਹੁਲੀਆ ਦੱਸਿਆ ਸੀਗਾ ਕਿ ਜਿਹੜੇ ਵਿਅਕਤੀ ਆਏ ਸੀ ਉਹ ਕਿਹੜੇ ਕਾਰ ਦੇ ਵਿੱਚ ਸਵਾਰ ਸੀ, ਕਿਸ ਤਰ੍ਹਾਂ ਦੇ ਉਹਨਾਂ ਨੇ ਪਹਿਰਾਵੇ ਪਾਏ ਹੋਏ ਸੀਗੇ। ਉਸ ਤੋਂ ਬਾਅਦ ਹੀ ਇਹ ਆਇਡੈਂਟੀਫਿਕੇਸ਼ਨ ਹੋਈ ਹੈ, ਪੁਲਿਸ ਨੂੰ ਹੋਈ ਸੀ, ਜਿਸ ਤੋਂ ਬਾਅਦ ਇਹ ਪਤਾ ਚੱਲਿਆ ਸੀਗਾ ਕਿ ਇਹਨਾਂ ਅੱਠਾਂ ਬੰਦਿਆਂ ਦੇ ਵਿੱਚ ਇੱਕ ਯੂਥ ਅਕਾਲੀ ਦਲ ਦਾ ਜਿਹੜਾ ਲੀਡਰ ਹੈ, ਕੌਮਾਂਤਰੀ ਜਨਰਲ ਸਕੱਤਰ ਹੈ ਯੂਥ ਅਕਾਲੀ ਦਲ ਦਾ ਰਾਜਵਿੰਦਰ ਸਿੰਘ ਰਾਜਾ, ਉਹ ਉਹ ਖੁਦ ਮੋਹਰੇ ਹੋ ਕੇ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜੀ
ਜੀ, ਜਿਹੜੇ ਨਿਸ਼ਾਨ ਸਿੰਘ ਨੇ ਇਹਨਾਂ ਤਾਂ ਗੈਰ ਸਮਾਜਿਕ ਕਾਰਵਾਈਆਂ ਦੇ ਵਿੱਚ ਇਹ ਹਿੱਸਾ ਲੈਂਦੇ ਰਹੇ ਨੇ ਇਹ ਕਿਹਾ ਜਾਂਦਾ ਹੈ, ਕਿਸ ਤਰ੍ਹਾਂ ਦੀਆਂ ਗੈ ਗੈਰ ਸਮਾਜਿਕ ਕਾਰਵਾਈਆਂ ਕਰਦੇ ਰਹੇ ਨੇ ਇਹ ਹੁਣ ਤੱਕ?
ਜੀ ਦੁਬਾਰਾ।
ਜੀ, ਇਹ ਕਿਹਾ ਜਾ ਰਿਹਾ ਜਿਹੜੇ ਨਿਸ਼ਾਨ ਸਿੰਘ ਨੇ ਜਿਨ੍ਹਾਂ ਦਾ ਕਤਲ ਹੋਇਆ, ਇਹ ਗੈਰ ਸਮਾਜਿਕ ਕਾਰਵਾਈਆਂ ਦੇ ਵਿੱਚ ਹਿੱਸਾ ਲੈਂਦੇ ਰਹੇ ਨੇ, ਇਹ ਕਿੱਥੋਂ ਤੱਕ ਸਹੀ ਹੈ? ਕੀ ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਨਹੀਂ ਜਸਲੀਨ, ਤੁਹਾਨੂੰ ਇਹ ਦੱਸਣਾ ਚਾਹੂੰਗਾ, ਇੱਥੇ ਇਹਨਾਂ ਦੇ ਉੱਤੇ, ਨਿਸ਼ਾਨ ਸਿੰਘ ਦੇ ਉੱਤੇ ਇਸ ਤਰ੍ਹਾਂ ਦੇ ਕੋਈ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਸੰਲਿਪਤ ਹੋਣ ਦੀ ਕੋਈ ਠੋਸ ਏਦਾਂ ਕੋਈ ਸਬੂਤ ਨਹੀਂ ਸੀਗਾ, ਲੇਕਿਨ ਹਾਂ ਕਈ ਵੱਖ-ਵੱਖ ਥਾਣਿਆਂ ਦੇ ਵਿੱਚ ਇਹਨਾਂ ਦੇ ਲੜਾਈ ਦੇ ਮੁਕੱਦਮੇ ਜ਼ਰੂਰ ਦਰਜ ਸੀਗੇ, ਜਿਨ ਕਰਕੇ ਇਹ ਆਪਣੇ ਇਹ ਆਪਣੀ ਕਬੱਡੀ ਖੇਡ ਨੂੰ ਵੀ ਛੱਡ ਚੁੱਕੇ ਸੀਗੇ ਹਾਲਾਂ ਤੱਕ। ਲੇਕਿਨ ਇਸ ਤਰ੍ਹਾਂ ਕੋਈ ਸਿੱਧੇ ਤੌਰ ਦੇ ਉੱਤੇ ਕਿ ਇਹ ਕਿਸੇ ਕੰਮ ਦੇ ਵਿੱਚ ਸੀਗੇ, ਇਹ ਕਹਿਣਾ ਹਜੇ ਮੁਨਾਸਿਬ ਨਹੀਂ।
ਜੀ ਨਿਪੁੰਨ, ਸਾਰੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।